ਹਾਂ ਜੀ ਬਾਪੂ ਜੀ ਜਿਹੜਾ ਤੁਹਾਡਾ ਸੰਘਰਸ਼ ਚੱਲ ਰਿਹਾ ਸਾਰੀਆਂ ਜਥੇਬੰਦੀਆਂ ਵੱਲੋਂ ਪਹਾਣੇ ਸਿੱਧੂ ਨੂੰ ਫੜ ਕੇ ਠੁੱਟਾ ਇਕੱਠ ਹੋਇਆ ਠੀਕਾ ਕੱਲ ਪਹਿਲਾਂ ਅਸੀਂ 5 ਤਰੀਕ ਦਿੱਤੀ ਸੀ ਵੀ ਭਗਵਾਨਤਮਾਨ ਦੇ ਕੋਠੀ ਦੇ ਮੋੜੇ ਜਾ ਕੇ ਵੱਡਾ ਧਰਨਾ ਦੇਵਾਂਗੇ ਪਰ ਅਸੀਂ ਅੱਜ ਅਮਰਜੈਂਸੀ ਮੀਟਿੰਗ ਕਰਦ ਕੇ ਸਾਨੂੰ ਲੱਗਿਆ ਵੀ ਲੇਟ ਹੋਣੀ ਉਹ ਜੀ ਇਹ ਮੈਂ ਦੇਖ ਕੇ ਉਹ ਸੀ 3 ਤਰੀਕ ਕਰਤੀ ਤੇ ਮੈਂ ਤੁਹਾਡੇ ਰਾਹੇ ਸਤੂਕਤ ਰਸਾਨ ਮੋਰਚੇ ਦੀਆਂ ਜਿੰਨੀਆਂ ਵੀ ਜੱਥੇਬੰਦੀਆਂ ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੂੰ ਬੇਨਤੀ ਕਰਦਾ ਹਮਾ ਆ ਕੇ ਮਤਲਬ 11 ਵਜੇ ਨੂੰ ਮਤਲਬ ਸੰਗਰੂਰ ਦੀ ਕੋਠੀ ਦੇ ਬਾਹਰ ਕੇ ਪਹੁੰਚਣਾ ਤੇ ਜਿੰਨਾਂ ਚਿਰ ਉਹ ਰਹਾਨੇ ਕਰਦੇ ਅਧੂਲਨ ਜਾਰੀ ਰੱਖਾਂਗੇ ਤੇ ਸੰਗਰੂਰ ਮੋਰਚੇ ਦੀ ਮਤਲਬ ਇਸ ਅਧੂਲਨ ਦੇ ਵਿੱਚ ਹਮਾਇਤ ਹੈ ਮੇਰੀ ਸਾਰੇ ਲੀਡਰਾਂ ਨਾਲ ਗੱਲ ਕੀਤੀ ਮਸਾਬੇ ਉੱਤੇ ਬੋਤਾ ਤੇ ਮੈਂ ਹੋਰ ਲੋਕਾਂ ਨੂੰ ਵੀ ਬੇਨਤੀ ਕਰਦਾ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਆਉਣਗੇ ਨੌਜਵਾਨੀ ਜੇ ਆਓਗੇ ਤਾਂ ਅਧੂਲਨ ਅਸੀਂ ਛੇਤੀ ਜਿੱਤ ਲਵਾਂਗੇ ਇੱਕ ਮਾਰ ਉਹਨੂੰ ਜਲਦੀ ਕਰਨੀ ਸ਼ਾਂਤ ਰੱਖਾਂਗੇ ਤਾਂ ਦੋਲਨ ਅਸੀਂ ਜਿੱਤ ਜਾਾਂਗੇ ਇਹੀ ਮੇਰੀ ਅੱਜ ਦਾ ਕਹਿਣਾ ਹੈ ਸਾਰੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਹਾਂਜੀ ਜੀ ਰਸਣ ਅੱਜ ਬੇਨਤੀ ਕਰ ਦਿੱਤੀ ਹੈ ਜੀ ਆਪਣੇ ਪ੍ਰਧਾਨ ਜੀ ਨੇ ਬਸ ਸਾਰੇ ਨੌਜਵਾਨਾਂ ਨੂੰ ਇਹ ਹੀ ਬੇਨਤੀ ਹੈ ਵੀ ਜੇ ਇਹ ਜ਼ਬਰਦਸਤ ਘਵਾੜਾ ਰੋਕਣਾ ਵਾ ਜਿਹੜਾ ਨੌਜਵਾਨਾਂ ਦਾ ਸ਼ਕਾਰ ਖੇਡਿਆ ਜਾ ਰਿਹਾ ਵੱਖ-ਵੱਖ ਫਰੀਕਿਆਂ ਦੇ ਨਾਲ ਕਿਸੇ ਨੂੰ ਗੈਂਗਸਟਰ ਕਹਿ ਕੇ ਕਿਸੇ ਨੂੰ ਕੁਸ ਕਹਿ ਕੇ ਜੇ ਉਹਨੂੰ ਰੋਕਣਾ ਵਾ ਤੇ ਸਾਰੇ ਵੀਰ ਤਿੰਨ ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਚ ਉੱਥੇ ਪਹੁੰਚ ਗਏ ਤਾਂ ਕਿ ਆਪਾਂ ਜਿਹੜਾ ਆਪਣਾ ਭਰਾ ਅੰਦਰ ਬੈਠਾ ਪਾ ਉਹਨੂੰ ਵੀ ਸ਼ਰਾਬ ਸਕੀਤ ਜਿਹੜੇ ਨੌਜਵਾਨ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਸ਼ਿਕਾਰ ਬਣਨੇ ਆ ਇਹਨਾਂ ਦੇ ਜਿਹੜਾ ਕੁਹਾੜਾ ਵਾ ਜ਼ਬਰਦਸਤ ਉਹ ਵੀ ਰੋਕ ਸਕੀਏ ਆਪਾਂ ਹਾਂਜੀ ਦੇਖੋ ਅੱਜ ਜਿਹੜੀ ਮੀਟਿੰਗ ਸੀ ਇਹ ਪਾਨੇ ਦੇ ਘਰ ਬੁਲਾਈ ਗਈ ਹੈ ਇੱਕ ਜ਼ਬਰ ਵਿਰੋਧੀ ਐਕਸ਼ਨ ਕਮੇਟੀ ਦਾ ਫੈਸਲਾ ਹੋਇਆ ਹੈ ਇਹ ਸੰਘਰਸ਼ ਨੂੰ ਤਿੱਖਾ ਕਰਨ ਦਾ ਫੈਸਲਾ ਹੋਇਆ ਹੈ ਜਿਸ ਤਰ੍ਹਾਂ ਦਾ ਸੱਚ ਦੀ ਆਵਾਜ਼ ਨੂੰ ਦਬਾਉਣ ਦਾ ਫੈਸਲਾ ਪੰਜਾਬ ਸਰਕਾਰ ਪੰਜਾਬ ਪੁਲਿਸ ਨੇ ਲਿਆ ਹੈ ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ ਸੋ ਇਹਦੇ ਨਾਲ ਇਕੱਠੇ ਹੋ ਕੇ ਤਕੜਾ ਸੰਘਰਸ਼ ਕਰਨ ਦਾ ਫੈਸਲਾ ਹੈ ਅਸੀਂ ਇਹਨੂੰ ਸਿਰੇ ਲਾਵਾਂਗੇ ਭਾਨੇ ਨੂੰ ਵੀ ਰਿਹਾ ਕਰਾਵਾਂਗੇ ਆਉਂਦੇ ਦਿਨਾਂ ਦੇ ਅੰਦਰ 3 ਤਰੀਕ ਦਾ ਜਿਹੜਾ ਪ੍ਰੋਗਰਾਮ ਰੀਕੇ ਉਹਦੇ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਸਹਿਮਤੀ ਦਿੱਤੀ ਹੈ ਵੱਡੀ ਗਿਣਤੀ ਜਥੇਬੰਦੀਆਂ ਦੀ ਹਾਜ਼ਰੀ ਹੈਗੀ ਹੈ ਉਹਨਾਂ ਦੇ ਲੀਡਰ ਸਾਹਿਬਾਨ ਨੇ ਤੇ ਵੱਡੇ ਇਕੱਠ ਕਰਾਂਗੇ ਸਰਕਾਰ ਨੂੰ ਇਹ ਮਜਬੂਰ ਕਰਾਂਗੇ ਕਿ ਸਾਡੇ ਸਾਥੀ ਨੂੰ ਤੁਰੰਤ ਰਿਹਾ ਕੀਤਾ ਜਾਵੇ ਹਾਂਜੀ ਬਈ ਜੀ ਮੇਰੀ ਸਾਰੇ ਇਨਸਾਫ ਸੰਭਰ ਲੋਕਾਂ ਨੂੰ ਬੇਨਤੀ ਆਪੀਦਾ ਵੀ ਭਾਈ ਜਿਹੜਾ ਆ ਪੰਨ ਵੀ ਰਹੀ ਵਾਸਤੇ ਤਿੰਨ ਤਰੀਕ ਨੂੰ ਭਗਮੰਤਮੰਦ ਕੂਚੀ ਦਾ ਕਰੋ ਕਰ ਰਿਹਾ ਜਾ ਰਿਹਾ ਜਾਂ ਧਰਨਾ ਲਾਇਆ ਜਾ ਰਿਹਾ ਇਹਦੇ ਵਿੱਚ ਵੱਤੋ ਵੱਤ ਵੱਡੀ ਗੱਤੇ ਵਿੱਚ ਪਹੁੰਚਿਆ ਜਾਵੇ ਕਿਉਂਕਿ ਜਿਹੜਾ ਸਵਾਲ ਆ ਕਾਨੂੰਨ ਦੇ ਵਿਵਸਥਾ ਸਵਾਲ ਆ ਜੇ ਕਾਨੂੰਨ ਹੋਰ ਮਤਲਬ ਗਲਤ ਮੰਨਣ ਵਾਸਤੇ ਹੋਰ ਨੇ ਜਿਹੜੇ ਸਹੀ ਬੰਦਨਾਂ ਨੂੰ ਵਾਸਤੇ ਹੋਰ ਨੇ ਅੱਜ ਦੇ ਲੋਕਾਂ ਦੇ ਸੱਚ ਦੀ ਆਵਾਜ਼ ਠੰਦੇ ਨੇ ਉਹਨਾਂ ਨੂੰ ਦੱਬਣ ਵਾਸਤੇ ਸਰਕਾਰਾਂ ਇਹੋ ਜਿਹੇ ਹਤਕੰਡੇ ਅਪਣਾ ਰਹੀਆਂ ਨੇ ਉਹਨੂੰ ਰੋਕਣ ਵਾਸਤੇ ਨਾ ਆਪਾਂ ਨੂੰ ਇਹੋ ਜਿਹੇ ਪੁਰਜ਼ੋਰ ਜਿਹੇ ਧਰਨੇ ਮੁਜਾਰੇ ਹਾਂਜੀ ਬੀਬੀ ਜੀ ਸਾਰੇ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਪ੍ਰੋਗਰਾਮ ਅਲਿਕਿਆ ਗਿਆ ਸਾਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਜੋ ਲੱਖਵਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ ਗੱਲ ਅੱਜ ਸਾਡੇ ਪੰਜਾਬ ਦੀ ਹੈ ਪੰਜਾਬ ਦੀ ਕਿਸਾਨੀ ਔਰ ਜਵਾਨੀ ਦੋਨੋਂ ਖਤਰੇ ਦੇ ਵਿੱਚ ਆ ਅਸੀਂ ਜਿਹੜੀ ਸਰਕਾਰ ਬਦਲਾ ਬਦਲਾ ਦੇ ਚੱਕਰ ਦੇ ਵਿੱਚ ਚੁਣ ਕੇ ਬਹਿ ਗਈਆਂ ਇਹ ਸਰਕਾਰ ਇਹ ਉਹੀ ਸਰਕਾਰ ਆ ਜਿਨ੍ਹਾਂ ਨੇ ਨੌਜਵਾਨਾਂ ਨੂੰ ਆਪਣੇ ਪਿੱਛੇ ਲਾਇਆ ਸੀ ਤੇ ਨੌਜਵਾਨਾਂ ਨੇ ਆਪਣੀ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਖੜ ਕੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਤੇ ਉਹੀ ਆਮ ਆਦਮੀ ਪਾਰਟੀ ਆ ਜਿਹੜੀ ਅੱਜ ਆਮ ਆਦਮੀ ਦੇ ਉੱਪਰ ਜ਼ਬਰ ਕਰ ਰਹੀ ਹੈ ਸੋ ਅਸੀਂ ਜ਼ਬਰ ਦੇ ਖਰਾਫ ਲੜਦੇ ਆਏ ਆ ਤੇ ਲੜਦੇ ਰਹਾਂਗੇ ਸੋ ਮੇਰੇ ਸਾਰੇ ਹੀ ਨੌਜਵਾਨ ਵੀਰਾਂ ਨੂੰ ਭੈਣਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤਿੰਨ ਤਰੀਕ ਦਾ ਜੋ ਅਸੀਂ ਪ੍ਰੋਗਰਾਮ ਲਿਖਿਆ ਉਸ ਦੇ ਵਿੱਚ ਵੱਧ ਚੜ ਕੇ ਹਿੱਸਾ ਪਾਉਣ ਤਾਂ ਕਿ ਅਸੀਂ ਭਾਨੇ ਸਿੱਧੂ ਨੂੰ ਰਹਾ ਕਰ ਸਕੀਏ ਹਰ ਇੱਕ ਦਰਗਿਹਾਰਾਂ ਭਾਈ ਜੀ ਮੈਂ ਤਾਂ ਇਹੀ ਕਹਿਣਾ ਚਾਹਣਾ ਵੀ ਦੇਸ਼ ਵਿੱਚ ਹਿੰਦੁਸਤਾਨ ਵਿੱਚ ਜਦ ਵੀ ਉੱਠਿਆ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਪੰਜਾਬ ਉੱਠਿਆ ਸੋ ਜਿਹੜਾ ਪੰਜਾਬ ਹਮੇਸ਼ਾ ਮੂਰਲੀ ਕਿਤਾਰ 'ਚ ਲੜਾਈਆਂ ਲੜਦਾ ਜ਼ੁਲਮ ਦੇ ਖਿਲਾਫ ਅਜੋ ਪੰਜਾਬੀਆਂ ਤੇ ਸਭ ਤੋਂ ਜ਼ਿਆਦਾ ਤਸੱਦਦ ਹੋ ਰਿਹਾ ਸਮੇਂ ਦੀ ਸਰਕਾਰ ਬਣੀਓ ਚਾਹੇ ਸੈਂਟਰ ਬਣੀਓ ਸੋ ਇਸ ਦੇ ਖਿਲਾਫ ਲਾਮਬੰਦ ਹੋ ਕੇ ਗੁਰੂ ਸਾਹਿਬ ਨੇ ਜਿਹੜੇ ਰਾਹ ਦਿਖਾਏ ਨੇ ਉਹਨਾਂ ਤੇ ਚੱਲਦੇ ਹੋਏ ਇਸ ਜ਼ਬਰ ਦੇ ਖਿਲਾਫ ਵੱਡਾ ਸੰਘਰਸ਼ ਵਿੱਢਣਾ ਪਊਗਾ ਸੋ ਸਾਰੀ ਜਿਹੜੀਆਂ ਸਾਡੀਆਂ ਜਥੇਬੰਦੀਆਂ ਇਹਨੂੰ ਅਸੀਂ ਨੌਜਵਾਨ ਪੀੜੀ ਫੋਲੋ ਕਰਦੇ ਆ ਸਮਾਜ ਸੇਵਕਾਂ ਨੂੰ ਫੋਲੋ ਕਰਦੇ ਆ ਸੋ ਜਥੇਬੰਦੀਆਂ ਨੇ ਜਿਹੜਾ ਕਾਲ ਦਿੱਤੀ ਆ 3 ਤਰੀਕ ਨੂੰ ਸੰਗਰੂਰ ਵਿਖੇ ਭਗਵੰਤ ਮਾਨ ਦੀ ਕੋਠੀ ਦਾ ਘਰਾਵ ਕਰਨ ਵਾਸਤੇ ਸੋ ਮੇਰੇ ਬੰਨੀਓ ਪੰਚਾਇਤ ਯੂਨੀਅਨ ਬੰਨੀਓ ਲਾ ਲੋ ਇੱਕ ਸਰਪੰਚ ਬੰਨੀਓ ਲਾ ਲੋ ਅਦਨੇ ਬੰਨੀਓ ਬੇਨਤੀ ਆ ਵੀ ਵੱਧ ਚੜ ਕੇ ਇਸ ਵਿੱਚ ਹਿੱਸਾ ਲਈਏ ਤੇ ਇਸ ਜ਼ਬਰ ਦੀ ਵਿਰੋਧੀ ਜਿਹੜੀ ਸਰਕਾਰ ਆ ਉਸ ਦੀਆਂ ਜਣਾ ਆਪਾਂ ਹਲਾ ਦੀਏ ਹਾਂਜੀ ਬਾਬੂ ਜੀ ਭਾਰਤੀ ਕਿਸਾਨ ਜੀ ਨੇ ਚੜੂਨੀ ਵੱਲੋਂ ਬਾਈ ਅਸੀਂ ਨਾਲ ਆ ਭਾਨੇ ਪਿੱਛੇ ਨਹੀਂ ਇਨਸਾਨੀਅਤ ਤੌਰ ਦੇ ਉੱਤੇ ਸਾਰਿਆਂ ਨੂੰ ਸਾਨੂੰ ਆਉਣਾ ਚਾਹੀਦਾ ਜਿਵੇਂ ਅਸੀਂ ਕੱਲ ਦਾ ਇਕੱਠ ਸੀਗਾ ਸਾਡਾ ਕੋਟ ਦੁਨੇ ਬਹੁਤ ਵੱਡਾ ਹੰਗਾਰਾ ਐਸ ਲੋਟੀ ਸਾਡਾ 3 ਤਰੀਕ ਨੂੰ ਸੰਗਰੂਰ ਵੱਧ ਇਕੱਠ ਹੋਣਾ ਚਾਹੀਦਾ ਕਿਉਂਕਿ ਤਰੀਕ ਇਹਦੇ ਚ ਪਹਿਲਾਂ ਮੈਂ ਬੇਨਤੀ ਕਰਦਾ ਵੀ ਪੰਜ ਦਿੱਤੀ ਗਈ ਸੀ ਪਰ ਉਹਦੇ ਤੇ ਜ਼ੁਲਮ ਦਿਨ-ਬਿਨ ਦਿਨ ਵੱਧ ਕਰੀ ਜਾਂਦੇ ਆ ਉਸ ਕਰਕੇ ਅੱਜ ਸਾਰੀਆਂ ਜਸੇਬੰਦੀਆਂ ਨੇ ਫੈਸਲਾ ਲੇਤਾ ਵੀ ਉਹ ਪ੍ਰੋਗਰਾਮ ਅਸੀਂ ਤੰਨ ਤਰੀਕ ਦਾ ਕੀਤਾਗਾ ਤੰਨ ਤਰੀਕ ਨੂੰ ਸਾਡੀ ਜਸੇਬੰਦੀਆਂ ਨੂੰ ਸਾਡੇ ਨੂੰ ਪੂਰਾ ਭਾਈ ਸਮਰਥਨ ਆ ਤੇ ਭਾਨੇ ਸਿੱਧੂ ਨੂੰ ਅਸੀਂ ਰਹਾ ਪ੍ਰੋਗਰਾਮ ਹਾਂਜੀ ਬਾਪੂ ਜੀ ਹਾਂਜੀ ਭਾਈ ਤੁਸੀਂ ਜਹਾ ਬੋਲੋ ਅਸੀਂ ਜੀ ਜਸੇਬੰਦੀਆਂ ਨੇ ਤਾਂ ਸਾਰਿਆਂ ਨੇ ਦਾਸੀ ਦਿੱਤਾ ਜਸੇਬੰਦੀਆਂ ਦੀ ਸਾਰਿਆਂ ਦੀ ਫੁੱਲ ਸਪੋਰਟ ਆ ਪੂਰੀ ਹਮਾਇਤ ਆ ਕਿ ਅਸੀਂ ਨੌਜਵਾਨਾਂ ਨੂੰ ਵੀਰਾਂ ਨੂੰ ਮਾਤਾਵਾਂ ਨੂੰ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਨੇ ਨੂੰ ਰਹਾ ਕਰਾਉਣ ਲਈ 3 ਤਰੀਕ ਨੂੰ ਸੰਗਰੂਰ ਲਾਜ਼ਮੀ ਤੌਰ ਤੇ ਉਥੇ ਜ਼ਰੂਰ ਪਹੁੰਚੋ ਜੀ। ਹਾਂਜੀ ਭਾਜੀ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨੇ ਪੰਜਾਬ ਵੱਲੋਂ ਮੈਂ ਮਨਜੀਤ ਸਿੰਘ ਸਾਰੇ ਸਾਡੇ ਨੌਜਵਾਨ ਵੀਰਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਸਾਰਿਆਂ ਨੂੰ ਕਹਿਣਾ ਹੈ। ਜਿਹੜਾ ਸਾਡੇ ਸਿੱਧੂ ਛੋਟੇ ਵੀਰ ਤੇ ਇੱਕ ਬਹੁਤ ਹੀ ਜ਼ਿਆਦਾ ਤਸੱਦਦ ਕੀਤਾ ਜਾ ਰਿਹਾ ਸਰਕਾਰ ਵੱਲੋਂ ਕਿਉਂਕਿ ਇੱਕ ਹਫ਼ਤਾ ਪਹਿਲਾਂ ਹੋ ਗਿਆ ਅਸੀਂ ਪਹਿਲਾਂ ਕੱਲ ਉੱਥੇ ਇਕੱਠੇ ਸੀਗੇ ਕੋਟ ਦੁਨੇ ਮੰਡੀ 'ਚ 5 ਤਰੀਕ ਦੇਸੀ ਸੀ ਅਸੀਂ ਅੱਜ ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਫੈਸਲਾ ਕਰਕੇ 3 ਤਰੀਕ ਦਾ ਕਰਿਆ ਵੀ 3 ਤਰੀਕ ਨੂੰ ਦੀ ਸੰਗਰੂਰ ਸਵੇਰੇ 10 ਵਜੇ ਨੂੰ ਪਹੁੰਚੀਏ ਵੱਧ ਤੋਂ ਵੱਧ ਸੰਖਿਆ 'ਚ ਪਹੁੰਚੀਏ ਤਾਂ ਕਿ ਅਸੀਂ ਇਹ ਸਰਕਾਰ ਦੇ ਤਾਂ ਉਹਦੇ ਵਿਚਾਰ ਫਿਰ ਕਿੱਲ ਸਾਫ਼ ਤੋਂ ਹੋਸ ਗਿਆ ਕਿਉਂਕਿ ਜਿਹੜਾ ਜਾਬਰਜਨਾ ਨੌਜਵਾਨ ਮੁੱਡਾਂ ਦੇ ਕਰਨ ਲੱਗੇ ਆ ਉਹ ਬੰਦ ਕਰਕੇ ਇਹ ਸੋਚਣ ਦੇ ਮਜਬੂਰ ਹੋ ਜਾਣਾ ਕਿਉਂਕਿ ਇਹ ਕਿਸੇ ਅਫਦਾਲੀ ਦਾ ਰਾਜ ਨਹੀਂ ਹੈਗਾ ਇਹ ਆਮ ਪਬਲਿਕ ਦਾ ਰਾਜ ਹੈ ਤੇ ਇਦਾਂ ਚੱਲੂਗਾ ਵੈਗਰ ਖਾਲਸਾ ਬਾਈ ਹੋਰ ਬੋਲਣਾ ਜੀ ਇਧਰ ਕਿਸ ਤੁਸੀਂ ਇਹੋ ਜਿਹੇ ਖਾਲਸਾ ਬਾਈ ਹੋਰ ਜੀ ਕਿਤੇ ਮੈਂ ਭਾਰਤੀ ਕਿਸਾਨ ਯੂਨੈਟਾ ਸਿੱਧੂਪੁਰ ਵੱਲੋਂ ਜੋ ਆਪਣੇ ਵੀਰ ਭਾਨਾ ਸਿੱਧੂ ਤੇ ਜਾਵਟ ਆਇਆ ਗਿਆ ਮੇਰਾ ਇਹ ਪਰਚੇ ਕੀਤਾ ਉਹਦੇ ਸਵੰਧ ਵਿੱਚ ਕੱਲ ਆਪਣਾ ਕੋਟ ਦਿਨਾਂ ਵੇਖੇ ਵੱਡੀ ਇਕੱਠ ਹੋਇਆ ਲੋਕਾਂ ਦਾ ਉੱਥੋਂ ਹੀ ਗੱਲ ਨਿਕਲ ਕੇ ਆਈ ਵੀ ਜਿਆਦਾ ਤੋਂ ਜਿਆਦਾ ਲੋਕਾਂ ਦਾ ਵਿਚਾਰ ਸੀ ਵੀ ਆਪਾਂ ਭਵਾਨਕਵਾਨ ਮੁੱਖ ਮੰਤਰੀ ਦੀ ਕੋਠੀ ਘੇਰੀਏ ਉਹਦਾ ਸਮਾਂ 5 ਤਰੀਕ ਦਿੱਤਾ ਗਿਆ ਸੀ ਕੱਲ ਹੋਰ ਇੱਕ ਪਰਚਾ ਰਾਤ ਨੂੰ ਜਿਹੜਾ ਹੈਗਾ ਮੋਹੱਲੀ ਵਿਖੇ ਦਰਜ ਕੀਤਾ ਜਿਹੜਾ ਉਹਦਾ ਮਤਲਬ ਸਰਕਾਰ ਜਿਹੜੀ ਹੈ ਪਿੱਛੇ ਨਹੀਂ हट ਰਹੀ ਜਿਆਦਾ ਜ਼ੁਲਮ ਢਾ ਰਹੀ ਹੈ ਉਹਦੇ ਕਰਕੇ ਜਿਹੜਾ ਹੈਗਾ ਸੋਚਿਆ ਕਿਸਾਨ جتھے ਬੰਦ ਗਏ ਨੇ ਤੇ ਬਾਈ ਲੱਖਾ ਜੀ ਨੇ ਜੋ ਵੀ ਇਨਸਾਨ ਪਸੰਦ ਲੋਕ ਨੇ ਇਹ ਨਰਨਾ ਲਿਆ ਅੱਜ ਹੁਣੇ-ਹੁਣੇ ਮੀਟਿੰਗ ਕਰਕੇ ਵੀ ਜਿਹੜਾ ਆਪਾਂ ਪ੍ਰੋਗਰਾਮ ਆ ਪੰਜ ਆਲਾ ਤਿੰਨ ਤੇ ਲੈ ਕੇ ਜਾਈਏ ਤਾਂ ਕਿ ਸਰਕਾਰ ਦੀ ਅੱਖਾਂ ਖੋਲ ਸਕੀਏ ਸਰਕਾਰ ਨੂੰ ਘੇਰ ਸਕੀਏ ਇਸ ਲਈ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਨੌਜਵਾਨਾਂ ਨੂੰ ਘੈਣਾ ਨੂੰ ਮਤਾਵਾ ਨੂੰ ਬੇਨਤੀ ਕਰਦਿਆਂ ਇਸ ਜ਼ਬਰ ਦੇ ਖਿਲਾਫ ਆਪਾਂ ਨੂੰ ਇੱਕ ਵਾਰ ਜਰੂਰ ਸਾਰੇ ਪੰਜਾਬ ਤੋਂ ਛੜਕਰ ਤੇ ਆਉਣਾ ਪੈਣਾ ਇਸ ਲਈ ਬੇਨਤੀ ਕਰਦਿਆਂ ਵੱਧ ਤੋਂ ਵੱਧ ਪਹੁੰਚਣਾ 3 ਤਰੀਕ ਨੂੰ ਵੱਧ ਤੋਂ ਵੱਧ ਸਾਧਨ ਲੈ ਕੇ ਆਪਣਾ ਜੋ ਵੀ ਹੈ ਰਾਸ਼ਨ ਪਾਣੀ ਜੋ ਕਿਸੇ ਵੀ ਇੱਕ ਆਪਣਾ ਸਮਾਜ ਸੇਵੀ ਦਾ ਮਤਲਬ ਜਿਹੜਾ ਹੈਗਾ ਉਹਦੇ ਤੇ ਤਸੱਦਦ ਹੋ ਰਿਹਾ ਹੈ ਇਹ ਆਪਣੇ ਤੇ ਵੀ ਹੋਣਾ ਇਸ ਲਈ ਆਪਾਂ ਕਿਸੇ ਤੋਂ ਕੋਈ ਆਸ ਨਾ ਰੱਖੀਏ ਵੀ ਉੱਥੇ ਆਪਾਂ ਨੂੰ ਚਾਹ ਪਾਣੀ ਵਗੈਰਾ ਹੋਰ ਮਿਲੇਗਾ ਜੋ ਵੀ ਆਪਾਂ ਹੈਗਾ ਆਪਦਾ ਬੰਦੋਬਸਤ ਕਰਕੇ ਆਪ ਲੈ ਕੇ ਜਾਣਾ ਇੰਨਾ ਕਹਿੰਦੇ ਹੋਏ ਸਭ ਤੋਂ ਵੱਧ ਤੋਂ ਵੱਧ ਪਹੁੰਚਣਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਪੰਚ ਨੂੰ ਸਰਪੰਚ ਨੂੰ ਸਰਪੰਚ ਸਰਪੰਚ ਭਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਭਰਾ ਮੇ ਜੋ ਪਹਿਲਾਂ ਤਾਂ ਭਾਈ ਜਿੰਨੇ ਸਾਡੇ ਪਿੰਡ ਕੋਟਦੰਨੇ ਦੇ ਵਿੱਚ ਕੱਲ ਜਿੰਨੀ ਸੰਗਤ ਆਈ ਆ ਅਸੀਂ ਪਹਿਲਾਂ ਤਾਂ ਮਾਫੀ ਹੈ ਚਾਉਂਦੇ ਵੀ ਸਭ ਤੋਂ ਪੂਰਾ ਪ੍ਰਬੰਧ ਨਹੀਂ ਹੋ ਸਕਿਆ ਔਰ ਜਿਹੜੀ ਸੰਗਤ ਪਿੱਛੇ ਜਾਮਾ ਦੇ ਵਿੱਚ ਫਸ ਗਈ ਉਹ ਉੱਥੇ ਪਹੁੰਚ ਨਹੀਂ ਸਕੇ ਪਹਿਲਾਂ ਤਾਂ ਭਾਈ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਆ ਭਾਈ ਸਾਰਿਆਂ ਨੂੰ ਹੱਥ ਵੰਨ ਕੇ ਬੇਨਤੀ ਆ ਜਿਹੜੀ ਛੋਟੀ ਆਵਾਜ਼ ਸੀ ਵੀ ਪੰਜ ਤਰੀਕਾ ਦਿਨ ਬੱਧ ਵੀ ਥੋੜੇ ਦੇ ਦਿਨ ਬੱਧ ਨੇ ਉਹ ਸਾਰੇ ਆਪਣੇ ਜਥੇ ਬੰਦੀ ਨੇ 122 ਹੋਣਾ ਸਾਰਿਆਂ ਨੇ ਇਹ 3 ਤਰੀਕ ਦਾ ਭਾਈ ਆਪਾਂ ਪ੍ਰੋਗਰਾਮ ਰੱਖਤਾ ਸੰਰੂਰ ਦਾ ਉਹਦੀ ਕੋਠੀ ਕਿਰਾਏ ਸੀ ਐਮ ਦੀ ਸਾਰਿਆਂ ਨੂੰ ਹੱਥ ਵੰਨ ਕੇ ਬੇਨਤੀ ਆ ਬਾਤ ਤੋਂ ਬਾਅਦ ਮੈਂ ਨੌਜਵਾਨਾਂ ਨੂੰ ਇੱਕ ਅਪੀਲ ਕਰਦਾ ਭਰਾ ਮੇਰੋ ਵੀ ਬਾਈ ਬਣ ਕੇ ਸ਼ਾਂਤ ਮਾਹੌਲ ਨਾਲ ਆਪਾਂ ਇਹ ਧਰਨਾ ਰੱਖਣਾ ਕਿ ਉਹ ਸਰਕਾਰਾਂ ਕਹਿੰਦੀਆਂ ਨੇ ਵੀ ਆਪਾਂ ਨੂੰ ਬਿੱਲ ਮਿਲੇਗਾ ਆਪਾਂ ਭਰਾ ਬਣ ਕੇ ਹੱਥ ਵੰਨ ਕੇ ਬੇਨਤੀ ਆਪਾਂ ਕਿਸੇ ਨੂੰ ਬਿੱਲ ਨਹੀਂ ਦੇਣੀ ਜਿਹੜੇ ਬਾਈ ਦੇ ਜ਼ਖਮਤੀ ਕਰੋ ਜਮਾਂ ਠੰਡੇ ਕਰਤੇ ਬਾਈ ਤੁਸੀਂ ਭਰਾ ਬਣ ਕੇ ਉਹਨੂੰ ਵੀਰਾ ਬਣ ਕੇ ਹੱਥ ਵੰਨ ਕੇ ਬੇਨਤੀ ਆ ਉਹਨੂੰ ਕਢਾ ਲਓ ਬਾਈ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਤੋਂ 3 ਤਰੀਕ ਕਿਉਂ ਕੀਤੀ ਗਈ ਹੈ ਕਿਉਂਕਿ ਜ਼ਬਰ ਕੱਲ ਵਾਲੇ ਕੱਟ ਤੋਂ ਬਾਅਦ ਵਧਿਆ ਕੱਲ ਕਲਾ ਭਾਨਾ ਨਹੀਂ ਉਹਦੇ ਛੋਟੇ ਭਰਾ ਆਮਲੇ ਨੂੰ ਵੀ ਮੁਕੱਦਮੇ ਚ ਇਹਨਾਂ ਨੇ ਨਾਮਜ਼ਦ ਕਰਤਾ ਜਿਹੜਾ ਮਹਾਲੀਅਤੇ ਮੁਕੱਦਮਾ ਦਰਜ ਕੀਤਾ ਤੇ ਭਾਨੇ ਨੂੰ ਕੱਲ ਸੀਏ ਸਟਾਫ ਰਾਤ ਮਹਾਲੀ ਰੱਖਿਆ ਗਿਆ ਜੋ ਜਬਰ ਭਾਨੇ ਤੇ ਲੁਧਿਆਣੇ ਟਾਇਆ ਗਿਆ ਸੀ ਉਦੋਂ ਕਈ ਗੁਣਾ ਜ਼ਿਆਦਾ ਜਬਰ ਬਰਫ਼ ਦੀ ਸੱਲੀ ਤੇ ਪਾਦਨਾ ਬੰਦੇ ਨੂੰ ਮੂੰਹ ਉਹਦਾ ਖੋਲ ਕੇ ਮੂੰਹ ਚ ਕੜਾ ਪਾ ਕੇ ਤੇ ਉਤੋਂ ਦੀ ਪਾਣੀ ਸਿੱਟਣਾ ਵਿੱਚ ਰਮਾਲ ਰੱਖ ਕੇ ਸੰਗਤ ਸੱਦਾ ਪਾਣੀ ਵਿਗਦਾ ਇਹ ਉਹ ਉਹ ਉਸ ਤਰ੍ਹਾਂ ਤੇ ਸ਼ੱਦ ਢਾ ਰਹੇ ਆ ਜਿਹੜਾ ਕਿਸੇ ਮੈਡੀਕਲ ਚ ਵੀ ਨਹੀਂ ਆਉਣਾ ਆਮ ਤੌਰ ਤੇ ਕਹਿ ਦਿੰਦੇ ਆ ਵੀ ਯਾਰ ਮੈਡੀਕਲ ਕਰਾ ਦਿਓ ਡਾਕਟਰਾਂ ਦਾ ਬੋਰਡ ਬਿਠਾ ਦਿਓ ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹੋ ਜਿਹੀ ਕੁੱਟ ਕੁੱਟਦੇ ਆ ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੋ ਮੈਡੀਕਲ ਚ ਕੀ ਆਉਣਾ ਸਿਰ ਦੇ ਵਿੱਚ ਜੁੱਤੀਆਂ ਬੰਦਰੇ ਦਿਮਾਗ ਚ ਮਾਰ ਦਿਆ ਤਹਾਂ ਤੋਂ ਸਿੱਧਾ ਅਸਰ ਹੁੰਦਾ ਬੰਦਰੇ ਦਿਮਾਗ ਤੇ ਬੰਦਾ ਮਾਨਸਿਕ ਤੌਰ ਦੇ ਉੱਤੇ ਖਿਲ ਜਾਂਦਾ ਇਹਨੂੰ ਕਹਿੰਦੇ ਆ ਬੰਦਾ ਦਿਮਾਗ ਖਿਲ ਗਿਆ ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ ਤੇ ਇਹ ਜਬਰ ਰੋਕਣ ਲਈ ਆਪਾਂ ਨੂੰ ਪਾਈ ਤੋਂ ਤਿੰਨ ਕਰਨੀ ਪਈ ਆ। ਸੋ ਮੇਰੀ ਅਪੀਲ ਆ ਜਿਵੇਂ ਤੁਸੀਂ ਕੱਲ ਆਏ 29 ਨੂੰ 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਮਾ ਭੈਣਾ ਨੌਜਵਾਨ ਬਜ਼ੁਰਗ ਜੇ ਚਾਹਣੇ ਆ ਕਿ ਇਹ ਜਬਰ ਰੋਕਿਆ ਜਾਵੇ ਮਸਲਾ ਕੱਲਾ ਪਹਾਨੇ ਦਾ ਨਹੀਂ ਆ। ਮਸਲਾ ਹੋਰ ਵੀ ਜਬਰ ਜਿਹੜਾ ਹੋ ਰਿਹਾ ਅੱਜ ਤਰਨ ਤਰਨ ਫੇਰ ਕਹਿੰਦੇ ਜੀ ਗੈਸਟਰ ਕਹਿ ਕੇ ਇਨਕਾਊਂਟਰ ਕਰਤਾ ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ ਜੇ ਰੋਕਣਾ ਕੱਲੂ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ ਸੌਖੀ ਗੱਲ ਹੈ ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਆ ਬੰਦਾ ਮਾੜਾ ਹੋਊ ਯਾਰ ਮਾਰਤਾ ਕਰਨ ਤਾਰਨ ਮੁੰਡਾ ਮਾਰਿਆ ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਹਈ ਕਿਸੇ ਅਪਰਾਧਿਕ ਮੁਕੱਦਮਾ ਹੋਈ ਉਹ ਵੀ ਇਹਨਾਂ ਨੇ ਗੈਂਗਸਟਰ ਕਹਿ ਕੇ ਮਾਰਤਾ ਆਪਾਂ ਚੁੱਪ ਕਰ ਗਏ ਉਹਦੀ ਆਵਾਜ਼ ਵਿਚਾਰਾ ਗਰੀਬ ਪਰਿਵਾਰ ਸੀ ਉੱਠਿਆ ਉਹਦੀ ਆਵਾਜ਼ ਹੀ ਨਹੀਂ ਉੱਠੀ ਕੱਲ ਸੁਣੀ ਨਹੀਂ ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੀ ਇਹ ਵੱਖਵਾਦੀ ਆ ਜੀ ਇਹ ਅੱਤਵਾਦੀ ਆ ਜੀ ਇਹ ਗੈਂਗਸਟਰ ਆ ਜੀ ਮਾਰ ਦਿਓ ਅਸੀਂ ਵੀ ਚੁੱਪ ਕਰ ਜਾਂਦੇ ਆ ਇਹ ਪਹਿਲਾਂ ਵੀ ਆਈ 80 ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਿੰਦੇ ਸੀ ਪਹਿਲਾਂ ਵੀ ਇਹ ਬਦਮਾਸ਼ਾਂ ਮਾਰਦੇ ਲੋਕ ਚੁੱਪ ਕਰ ਜਾਂਦੇ ਸੀ ਸੋ ਇਹ ਗੈਂਗਸਟਰੇ ਬਦਮਾਸ਼ ਸਾਡੇ ਪੁੱਤ ਨੇ ਪੰਜਾਬ ਦੇ ਪੁੱਤ ਨੇ ਗਲਤ ਰਾਹਾਂ ਤੇ ਪਏ ਹੋਏ ਨੇ ਇਹਦਾ ਕਹਿੰਦੇ ਅਸੀਂ ਮੁਖ ਤਾਰਜ ਲੈ ਕੇ ਆਵਾਂਗੇ ਮੋੜ ਕੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਸੋ ਇਹ ਜਬਰ ਜਿਹੜਾ ਫਾਸੀਵਾਦੀ ਜਬਰ ਹੈ ਵਧਣਾ ਭਰਾਵੋ ਤੇ ਹਰ ਕਿਤੇ ਹੋਣਾ ਇਸ ਲਈ ਆਪਾਂ 5 ਦੀ ਬਜਾਏ 3 ਰੱਖਤੀ ਸੰਗਰੂਰ ਇਹਦੀ ਮੁੱਖ ਮੰਤਰੀ ਰਿਹائش ਹੈ ਉਥੇ ਆਪਾਂ ਪਹੁੰਚਣਾ ਤੇ ਗੱਲ ਚਾਚੇ ਰੱਖਿਓ ਸਰਕਾਰ ਦਾ ਪੂਰਾ ਢੀ ਚੋਟੀ ਦਾ ਜ਼ੋਰ ਲੱਗਿਆ ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਬਾੜ ਕੇ ਗੜਬੜ ਕਰਾ ਕੇ ਮਾਹੌਲ ਨੂੰ ਵਿਗਾੜ ਦਿਓ ਤਾਂ ਕਿ ਦਵਾਰੇ ਤੁਹਾਡੇ ਡਾਂਗਾ ਫੇਰਨੀਆਂ ਤੁਹਾਨੂੰ ਜੇਲਾ ਸਿੱਟਰਾਂ ਨੂੰ ਸੌਖਾ ਹੋ ਜੇ ਜਿਵੇਂ ਪਹਿਲਾਂ ਇਹਨਾਂ ਨੇ ਕੀਤਾ ਡਿਬਰੂਗੜ ਜਿਹੜੇ ਆਪਣੇ ਮੁੰਡੇ ਸਿੱਟੇ ਆ ਐਨਐਸਏ ਲਗੀਆਂ ਨੇ ਉਹ ਇਹੀ ਬਹਾਨਾ ਇਹੀ ਕਹਾਣੀ ਘੜੀ ਗਈ ਹੈ ਜਣੇ ਇਹਨਾਂ ਦੇ ਇਹ ਉਹ ਰਾਤ ਰੁਪਿਆ ਮੂਨ ਖੂਨ ਲੱਗ ਗਿਆ ਵੀ ਸ਼ਿਕਾਰ ਖੇਡਣਾ ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ ਇਹ ਜ਼ਬਰਦਸਤ ਡਟ ਕੇ ਵਿਰੋਧ ਕਰੋ ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ ਅੱਜ ਇੱਥੇ 18 ਦੇ ਕਰੀਬ ਜੜੀਆਂ ਵੱਖ-ਵੱਖ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਹਮੈਤ ਹੋਰ ਕਈ ਮਜ਼ਦੂਰਾਂ ਦੀਆਂ ਜਥੇਬੰਦੀਆਂ ਹਮੈਤ ਦੇ ਤੌਰ ਤੇ ਆਈਆਂ ਨੇ ਵੱਡਾ ਇਕੱਠ ਆਪਰ 3 ਤਰੀਕ ਨੂੰ ਮੇਰਾ ਵੀਰ ਕਰਨਾ ਹੈ ਤੇ ਤੈਨਾਂ ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰਦ ਤੋਂ ਬਚਾਉਣਾ ਹੈ ਜਿੰਨਾ ਉਹ ਲੰਮਾ ਸਮੇਂ ਨਾਲ ਕੋਲੇ ਰਹੂਗਾ ਉਹਨਾਂ ਹੀ ਉਹਦੇ ਜ਼ਬਰ ਢਾਉਣਗੇ ਤੇ ਉਨਾਂ ਹੀ ਉਹਨੂੰ ਦਿਮਾਗੀ ਤੌਰ ਤੇ ਅਫਸਰਟ ਕਰ ਦਿੱਤਾ ਜਾਊਗਾ ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ ਲੰਗਰ ਲੈ ਕੇ ਉਹ ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਆ ਮਾਮਾ ਨੂੰ ਬੇਨਤੀ ਆ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ ਲੰਗਰ ਦਾ ਪ੍ਰਬੰਧ ਦੁੱਧ ਦਾ ਪ੍ਰਬੰਧ ਚਾਹ ਦਾ ਪ੍ਰਬੰਧ ਕਰਕੇ ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ ਕਿਉਂਕਿ ਆਪਾਂ ਉੱਥੇ ਮੌਕੇ ਤੋਂ ਕਿ ਪ੍ਰਬੰਧ ਲੰਗਰ ਦਾ ਨਹੀਂ ਹੋਣਾ ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਬਖ ਬਖ ਜਿੱਥੋਂ ਕਿਤੋਂ ਵੀ ਆਉਂਗੇ ਜਿੰਨੀਆਂ ਕੋ ਸੰਸਥਾਵਾਂ ਆਉਣਗੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ ਤਿੰਨ ਤਰੀਕ ਯਾਤ ਦੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਰਹਿ ਕੇ ਆਪਾਂ ਇਹ ਲੜਾਈ ਲੜਨੀ ਹੈ ਤੇ ਆਪਣੇ ਭਰਾ ਨੂੰ ਬਾਹਰ ਕਢਾ ਕੇ ਰੱਖਣਾ ਰਹਿਣਾ ਹੀ ਰਹਿਣਾ ਸੋ ਜੇ ਆਪਾਂ ਨਾ ਹੁਣ ਵੀ ਉੱਠੇ ਤਾਂ ਫੇਰ ਇਹ ਇਹ ਦੇਖਦੇ ਨੇ ਅਸਲ ਇਹ ਹਰ ਵਾਰੀ ਟੀਕਾ ਲਾ ਕੇ ਦੇਖਦੇ ਆ ਵੀ ਆਪਾਂ ਜਾਉਨੇ ਹੈਗੇ ਆ ਕਾਪਾ ਮਰਗੇ ਇਹ ਪਿੱਛੇ ਜੇ ਆਪਾਂ ਪਹਿਲਾਂ ਇਹ ਗਲਤੀਆਂ ਕਰ ਗਏ ਜੇ ਪਹਿਲਾਂ ਵੀ ਉੱਠੇ ਹੁੰਦੇ ਨਾ ਉਹਨਾਂ ਨੌਜਵਾਨਾਂ ਬਾਰੇ ਵੀ ਉੱਠੇ ਹੁੰਦੇ ਨਾ ਡਰ ਕੇ ਘਰਾਂ 'ਚ ਬੜੇ ਹੁੰਦੇ ਕੁੰਡੇ ਲਾਏ ਹੁੰਦੇ ਤਾਂ ਇਹ ਦਿਨ ਆਉਣੇ ਨਹੀਂ ਸੀ ਨਾ ਉਹਨਾਂ ਤੇ ਨਾ ਹੋਰ ਨੌਜਵਾਨਾਂ ਤੇ ਤੇ ਅੱਜ ਵੀ ਬਹਿ ਗਏ ਤਾਂ ਫਿਰ ਹੋਰ ਵੀ ਜਵ ਰਹੇ ਵਦਨਾ ਕੋਈ ਧੀ ਬੇਨਤੀ ਆ ਭਾਈ 5 ਤਰੀਕ ਨਹੀਂ ਜਬਰ ਨੂੰ ਦੇਖਦੇ ਹੋਏ ਜੋ ਕੱਲ ਵਾਪਰਿਆ ਨਮਾ ਐਡਾ ਹੰਕਾਰ ਆ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਦੇ ਦਿਮਾਗ ਐਡਾ ਨਸ਼ਾ ਚੜ ਚੁੱਕਿਆ ਉਹਨੂੰ ਪਾਵਰ ਦਾ ਕਿ ਇੰਨਾ ਲੋਕਾਂ ਦਾ ਆਪ ਮਹਾਰੇ ਇਕੱਠ ਹੋਇਆ ਤੁਰਕੇ ਵੀ ਆਏ ਸਾਈਕਲਾਂ ਤੇ ਵੀ ਆਏ ਹਜ਼ਾਰਾਂ ਦੀ ਗਿਣਤੀ ਚ ਆਏ ਉਹਦੇ باوجود ਵੀ ਚੱਕ ਕੇ ਪਰਚਾ ਇੱਕ ਹੋਰ ਦੇ ਦਿਓ ਐਨੀ ਵੀ ਤਾਂ ਹੋਰ ਕਿੰਨੇ 33 ਬੈਠਾ ਪਰਚੇ ਉਹਦੇ باوجود ਰਾਤ ਜੋ ਤਸੱਦਦ ਮਹੱਲੀ ਸੀਐਸਟਾਫ ਟਾਇਆ ਗਿਆ ਤੈਨੂੰ ਸਮਝਦਾ ਵੀ ਕੋਈ ਗੱਲ ਨਹੀਂ ਮੈਂ ਇਹ ਤਾਂ ਐਂ ਕੁੱਟ ਲਵਾਂਗਾ ਪਰ ਕੋਈ ਗੱਲ ਨਹੀਂ ਲੋਕ ਤੇਰਾ ਜਵਾਬ ਦੇਣਗੇ ਐਡੇ ਵੀ ਮਰੇ ਤੇ ਬੁਜਦਲ ਨਹੀਂ ਹੈਗੇ ਪੰਜਾਬ ਦੇ ਲੋਕ ਜੇ ਲੋਕਾਂ ਨੇ ਵੱਡੇ ਵੱਡੇ ਜਾਬਰਾਂ ਦਾ ਜਾਬਰਾਂ ਦਾ ਮੂੰਹ ਭੰਨਿਆ ਜ਼ੁਲਮ ਦਾ ਸਾਹਮਣਾ ਕੀਤਾ ਤਾਂ ਇਹਦਾ ਵੀ ਦੇਣਗੇ ਸੋ ਆਓ ਸਾਡੀ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਹੈ ਉਸ ਦਿਨ ਆਪਾਂ ਵੱਧ ਤੋਂ ਵੱਧ 3 ਤਰੀਕ ਨੂੰ ਜਿੰਨੇ ਅੱچھے ਆਏ ਆ ਉਹ ਤਾਂ ਆਉਣੇ ਹੀ ਆਣਾ ਹੋਰ ਵੀ ਸਨੇਹ ਲਾ ਦਿਓ ਬਾਈ ਜੇ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਸਹੀ ਸਲਾਮਤ ਬਾਰ ਆਵੇ ਤੇ ਹੋਰ ਜਿਹੜੇ ਕਰ ਰਹੇ ਜਾਵਰਾ ਝੂਠੇ ਮੁਕਾਬਲੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ